ਮੈਂ ਸਬ ਇੰਸਪੈਕਟਰ ਗੁਰਸ਼ਰਨ ਸਿੰਘ, ਚੌਂਕੀ ਇੰਚਾਰਜ ਪਾਸਟਾ ਹਾਂ ਜੀ।
ਜੀ।
ਰਾਤ ਕੋਈ 9 ਕੁ ਵਜੇ ਦੇ ਕਰੀਬ ਸਾਡੇ ਕੋਲ ਇਤਲਾਹ ਆਈ ਸੀ ਕਿ ਰਮਨ ਕੁਮਾਰ ਸਨ of Rachhpal Ram, ਵਾਸੀ ਸਿੰਬਲੀ, ਜਿਹਦਾ ਨਾ ਬਘਾਣਾ ਤੋਂ ਪਾਂਸਟਾ ਰੋਡ ਤੇ ਨਹਿਰ ਦੇ ਨਾਲ ਐਕਸੀਡੈਂਟ ਹੋਇਆ ਤੇ ਇਹਦੀ ਜਿਹੜੇ ਇਲਾਜ ਲਈ ਇਹਨੂੰ ਸਿਵਲ ਹਸਪਤਾਲ ਪਾਂਸਟਾ ਲਿਆਂਦਾ ਗਿਆ ਸੀ। ਇੱਥੇ ਡਾਕਟਰ ਸਾਹਿਬ ਨੇ ਇਹਨੂੰ ਮ੍ਰਿਤਕ ਘੋਸ਼ਿਤ ਕਰਤਾ।
ਜੀ।
ਇਹਦੀ ਜੇਬਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਇਹਦੇ ਸ਼ਨਾਖਤ ਹੋਈ ਸੀ ਤੇ ਇਸ ਤੋਂ ਬਾਅਦ ਉਹਦੇ ਵਾਰਸਾਂ ਨੂੰ ਇਤਲਾਹ ਦਿੱਤੀ ਗਈ ਸੀ ਜੀ, ਜਿਨ੍ਹਾਂ ਨੇ ਸਵੇਰੇ ਆਣ ਕੇ ਸਾਡੇ ਕੋਲ ਐਕਸੀਡੈਂਟ ਪ੍ਰਤੀ ਰਛਪਾਲ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰਾਇਆ ਹੈ। ਮੁਕੱਦਮਾ ਨੰਬਰ 9 ਮਿਤੀ 13/2/24 ਅਧੀਨ ਧਾਰਾ 304 ਏ, 279, 427 IPC ਥਾਣਾ ਰਾਵਲਪਿੰਡੀ ਦਰਜ ਕਰਕੇ ਪੋਸਟਮਾਰਟਮ ਕਰਾਇਆ ਜਾ ਰਿਹਾ ਲਾਸ਼ ਦਾ। ਵਹੀਕਲ ਦੀ ਤਲਾਸ਼ ਕੀਤੀ ਜਾ ਰਹੀ ਹੈ। ਜਿਹੜੀ ਫਰਦਰ ਕਾਰਵਾਈ ਹੋਊਗੀ, ਆਪ ਜੀ ਦੇ ਧਿਆਨ 'ਚ ਲਿਆਂਦੀ ਜਾਊਗੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਲੜਕਾ ਵਿਆਹਿਆ ਹੋਇਆ ਕਿ ਕੁਆਰਾ ਹੈ ਜੀ?
ਇਹ ਮੈਰਿਡ ਹੈ ਜੀ, ਇਹਦੇ ਦੋ ਬੱਚੇ ਆ, 32 ਕੁ ਸਾਲ ਇਹਦੀ ਉਮਰ ਸੀਗੀ ਜੀ।
ਜੀ।
ਗਰੀਬ ਪਰਿਵਾਰ ਚੋਂ ਜੀ, ਸਿੰਬਲੀ ਪਿੰਡ ਹੈ ਇਹਦਾ ਜੀ।